ਰੋਲ।
ਸਿਟੀ ਪੁਲਿਸ ਵੱਲੋਂ ਕੁਝ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਕੀ ਇਹ ਮਾਮਲਾ ਸਾਰਾ?
ਇਹ ਅ, ਕੁਝ ਦਿਨ ਪਹਿਲਾਂ ਸੋਲਾਂ ਸਤਾਰਾਂ ਦੀ ਰਾਤ ਨੂੰ ਇਹ ਬਨਾਰਸੀ ਫਾਊਂਡਰੀ ਹੈ ਇੱਥੇ ਅ, ਹਸਲੀ ਪੁਲ ਦੇ ਨਾਲ, ਉਹਦੇ ਮਾਲਕ ਅ, ਸ਼੍ਰੀ ਮਨੋਜ ਕੁਮਾਰ ਵੱਲੋਂ ਇੰਟੀਮੇਸ਼ਨ ਦਿੱਤੀ ਵੀ ਉਹਦੀ ਫੈਕਟਰੀ ਦੇ ਵਿੱਚੋਂ ਕੋਈ ਅ, ਨਾਮਲੂਮ ਵਿਅਕਤੀ ਉਹਦੀ ਕੋਈ ਦੇਗ ਦੇ ਪੁਰਜੇ, ਹੋਰ ਪੈਟਰਨ ਵਗੈਰਾ ਚੋਰੀ ਕਰਕੇ ਲੈ ਗਏ। ਉਹ ਤੁਰੰਤ ਇਹਦੇ ਸੰਬੰਧ ਚ ਮੁਕੱਦਮਾ ਨੰਬਰ ਚੌਦਾਂ ਦਰਜ ਕਰਕੇ ਤਫਤੀਸ਼ ਕੀਤੀ ਗਈ। ਉਹ ਸੀਸੀਟੀਵੀ ਹੋਰ ਟੈਕਨੀਕਲ ਆਧਾਰ ਤੇ ਉਹਨਾਂ ਦੋਸ਼ੀਆਂ ਨੂੰ ਟਰੇਸ ਕੀਤਾ ਗਿਆ, ਜਿਨ੍ਹਾਂ ਵਿੱਚੋਂ ਦੋ ਦੋਸ਼ੀ ਅਹ, ਲਖਨਪਾਲ ਅਤੇ ਰਾਜਕੁਮਾਰ ਨੂੰ ਅਰੈਸਟ ਕੀਤਾ ਗਿਆ। ਜੋ ਵਹੀਕਲ ਵਰਤਦੇ ਸੀ, ਉਹ ਵੀ ਰਿਕਵਰ ਕੀਤਾ ਗਿਆ। ਤੇ ਇਹਨਾਂ ਤੋਂ ਇਲਾਵਾ ਅਹ, ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਮਾਨਯੋਗ ਐਸਐਸਪੀ ਸਾਹਿਬ ਅਤੇ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ, ਉਹਦੇ ਸਬੰਧ ਵਿੱਚ ਵੱਡੀ ਵਾ- ਕਾਰਵਾਈ ਕਰਦੇ ਹੋਏ ਏਐਸਆਈ ਸਤਨਾਮ ਸਿੰਘ ਸਮੇਤ ਪਾਰਟੀ ਵੱਲੋਂ ਤਿੰਨ ਵਿਅਕਤੀਆਂ ਨੂੰ ਅਹ, ਗ੍ਰਿਫਤਾਰ ਕੀਤਾ, ਜਿਨ੍ਹਾਂ ਪਾਸੋਂ ਅਹ, ਸੌ ਗ੍ਰਾਮ ਤੋਂ ਉੱਪਰ ਜਿਹੜੀ ਹੈਰੋਇਨ ਜੋ ਕਰਨ ਵਰਨਾ ਕਾਰ ਯੂਜ਼ ਕਰਦੇ ਸੀ ਉਹ, ਇਸ ਤੋਂ ਇਲਾਵਾ ਉਹਨਾਂ ਕੋਲ ਡਰੱਗ ਮਨੀ ਵੀ ਕਾਫੀ ਮਾਤਰਾ ਵਿੱਚ ਰਿਕਵਰ ਕੀਤੀ ਹੈ।
ਸਰ, ਇਹਨਾਂ ਦਾ ਕੋਈ ਪਿਛਲਾ ਬੈਕਗ੍ਰਾਉਂਡ ਜਿਹੜਾ ਹੈ, ਕ੍ਰਿਮੀਨਲ ਬੈਕਗ੍ਰਾਉਂਡ ਆ ਜਾਂ ਕੀ?
ਹਾਂ, ਬਿਲਕੁਲ, ਇਹਨਾਂ ਦੇ ਅਗੇਂਸਟ ਛੇ ਸੌ ਸੱਤ ਐਫ ਆਈ ਆਰ ਪਹਿਲਾਂ ਵੀ ਲੌਜ ਨੇ ਤੇ ਅਗਾੜੀ ਇਹਨਾਂ ਦੇ ਇਨਵੈਸਟੀਗੇਟ ਕਿੱਥੋਂ ਲੈ ਕੇ ਆਉਂਦੇ, ਇਹਨਾਂ ਦਾ ਹੋਰ ਕਿਹੜਾ ਗੈਂਗ ਦੇ ਮੈਂਬਰ ਨੇ, ਉਹਦੇ ਸਬੰਧ ਚ ਤਫਤੀਸ਼ ਰਿਮਾਂਡ ਕਰ ਲੈ ਕੇ ਇਹਨਾਂ ਦੇ ਕਰ ਰਹੇ ਹਾਂ।
ਅੱਗੇ ਹੋਰ ਵੀ ਕੁਝ ਮਿਲਦੀ ਹੋਈ?
ਸਰ, ਇਹ ਫੜੇ ਕਿੱਥੋਂ ਗਏ ਆ ਤੇ ਕਿੰਨੀ ਏਜ ਇਹਨਾਂ ਦੀ?
ਇਹ ਕਰੀਬ ਅ, ਵੀਹ ਤੋਂ ਛੱਬੀ ਸਤਾਈ ਸਾਲ ਦੇ ਦਰਮਿਆਨ ਨੇ ਜਿਹੜੇ ਅਰੈਸਟ ਹੋਏ ਨੇ।
ਤੇ ਅਰੈਸਟ ਸਰ ਹੋਏ ਕਿੱਥੋਂ ਦੇ ਆ?
ਇਹ ਅਰੈਸਟ ਵੱਖ-ਵੱਖ ਅ, ਹੋਏ ਜਗ੍ਹਾ ਤੋਂ ਹੋਏ ਨੇ, ਕਿਉਂਕਿ ਅਲੱਗ-ਅਲੱਗ ਉਮਰ ਦੇ ਦਰਜੀ ਜਿੱਥੋਂ ਜਿੱਥੋਂ ਇਹ ਕਾਬੂ ਆਏ, ਉੱਥੋਂ ਹੀ ਕੀਤੇ ਗਏ ਨੇ।